Punjab ਨੂੰ ਨਸ਼ਾ ਮੁਕਤ ਸੂਬਾ ਬਣਾਉਣ ਲਈ ਵਿੱਢੀ ਮੁਹਿੰਮ ਦੌਰਾਨ ਫਰੀਦਕੋਟ ਪੁਲਿਸ ਨੇ ਗੁਲਾਬ ਸਿੰਘ, ਜੋ 77 ਕਿੱਲੋ ਹੈਰੋਇਨ ਬਰਾਮਦਗੀ ਮਾਮਲੇ ਵਿੱਚ ਲੋੜੀਂਦਾ ਮੁੱਖ ਮੁਲਜ਼ਮ ਹੈ, ਦੀ ਗ੍ਰਿਫਤਾਰੀ ਨਾਲ ਸਰਹੱਦੋਂ ਪਾਰ ਹੋਣ ਵਾਲੀ ਨਾਰਕੋ ਸਮਗਲਿੰਗ ਨੂੰ ਨੱਥ ਪਾਉਣ ਦੇ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਇਹ ਕਾਰਵਾਈ State Special Operation Cell SSOC Fazilka ਵੱਲੋਂ 77 ਕਿਲੋਗ੍ਰਾਮ ਹੈਰੋਇਨ ਅਤੇ ਤਿੰਨ ਪਿਸਤੌਲਾਂ ਦੀ ਬਰਾਮਦਗੀ ਸਮੇਤ ਚਾਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਸੀਮਾ ਪਾਰ ਦੇ ਦੋ ਵੱਖ-ਵੱਖ ਤਸਕਰੀ ਰੈਕਟਾਂ ਦਾ ਪਰਦਾਫਾਸ਼ ਕੀਤਾ ਹੈ। ਇਸ ਆਪਰੇਸ਼ਨ ਦੇ ਵੇਰਵੇ ਸਾਂਝੇ ਕਰਦਿਆਂ ਸੀਨੀਅਰ ਪੁਲਿਸ ਕਪਤਾਨ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਨੇ ਕਿਹਾ ਹੈ ਕਿ ਤਕਨੀਕੀ ਅਤੇ ਮਨੁੱਖੀ ਸੂਝ-ਬੂਝ ਨਾਲ ਅਮਲ ਵਿੱਚ ਲਿਆਂਦੇ ਗਏ ਇਸ ਆਪਰੇਸ਼ਨ ਦੌਰਾਨ ਇਹ ਕਾਮਯਾਬੀ ਹਾਸਲ ਹੋਈ ਹੈ। ਇਹ ਮੁਲਜ਼ਮ 1 ਸਾਲ ਤੋਂ ਭਗੌੜਾ ਸੀ।
ਫਰੀਦਕੋਟ ਪੁਲਿਸ ਦੀ ਇੱਕ ਬਹੁਤ ਵੱਡੀ ਮੈਂ ਕਾਮਯਾਬੀ ਮੰਨਾਂਗੀ, ਜਿਹਦੇ 'ਚ ਇੱਕ 77 kg heroin ਦੀ ਰਿਕਵਰੀ ਹੋਈ ਸੀ ਲਾਸਟ ਈਅਰ। ਇਹ ਦੋ FIRs register ਕੀਤੀ ਗਈ ਸੀ SSOC Fazilka ਵੱਲੋਂ ਔਰ ਉਹ 'ਚ ਇੱਕ ਪਰਚੇ 'ਚ 36 ਕਿਲੋ ਹੈਰੋਇਨ ਦੀ ਰਿਕਵਰੀ ਸੀ, ਦੂਜੇ ਪਰਚੇ 'ਚ 41 ਕਿਲੋ 800 ਗ੍ਰਾਮ ਹੈਰੋਇਨ ਦੀ ਰਿਕਵਰੀ ਸੀ। ਉਹ 'ਚ ਕੁਝ ਦੋਸ਼ੀ ਉਸ ਵੇਲੇ ਅਰੈਸਟ ਹੋ ਗਏ ਸੀ, ਬਟ ਜਿਹੜਾ ਇਹ ਦੋਸ਼ੀ ਅਸੀਂ ਫੜਿਆ ਹੈ, ਉਹਦਾ ਨਾਮ ਹੈ ਗੁਲਾਬ ਸਿੰਘ। ਇਹ ਹਲੇ ਫੜਨਾ ਬਾਕੀ ਸੀ ਤੇ ਆਲਮੋਸਟ 1 ਸਾਲ ਬਾਅਦ ਫਰੀਦਕੋਟ ਪੁਲਿਸ ਨੇ ਬਹੁਤ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ, ਇੱਕ ਕੰਪਲੀਟ ਟੀਮ ਵਰਕ ਦੇ ਤਹਿਤ, ਲੈਡ ਬਾਈ SPD Jasmeet ਜੀ, incharge CIA, SHO Sadiq, special branch technical team, ਯਾਨੀ ਜਿਹੜੇ ਜਿੰਨੇ ਵੀ ਸਾਰੇ ਸਾਡੇ ਵਿੰਗਸ ਹੈਗੇ, ਉਹਨਾਂ ਨੇ ਬਹੁਤ ਮਿਹਨਤ ਕਰਕੇ ਔਰ ਟੈਕਨੀਕਲ ਔਰ ਹਿਊਮਨ ਇੰਟ ਆਪਰੇਸ਼ਨ ਦੇ ਤਹਿਤ ਇਹਨੂੰ ਗੁਲਾਬ ਸਿੰਘ ਨੂੰ ਰਾਉਂਡ ਅਪ ਕੀਤਾ। ਔਰ ਇਹ ਗੁਲਾਬ ਸਿੰਘ, ਇਹਦੇ ਵਿੱਚ ਇੱਕ ਕਾਫੀ ਇਹਨੇ ਇੱਕ ਇੰਪੋਰਟੈਂਟ ਰੋਲ ਪਲੇ ਕੀਤਾ ਸੀ ਕਿ ਜਿਹੜੀ ਇਹ ਕਨਸਾਈਨਮੈਂਟ ਆਈ ਸੀ ਉਸ ਵੇਲੇ, ਇਹ ਪਾਣੀ ਦੇ ਰਸਤੇ ਆਈ ਸੀ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਹੈ। ਸੋ ਇਹਦੇ ਵਿੱਚ ਇੱਕ cross border narco smuggling module ਉਸ ਸਮੇਂ ਬਸਟ ਹੋਇਆ ਸੀ। ਇਹਨਾਂ ਨੇ ਹੈਰੋਇਨ ਵੀ ਉਸ ਸਮੇਂ ਰਿਕਵਰ ਹੋਈ ਸੀ ਤੇ ਤਿੰਨ ਵੈਪਨਸ ਵੀ ਰਿਕਵਰ ਹੋਏ ਸੀ। ਤੇ ਗੁਲਾਬ ਸਿੰਘ ਦਾ ਮੇਨ ਰੋਲ ਇਹ ਹੁੰਦਾ ਸੀ ਕਿ ਜਿਹੜੇ ਡਾਈਵਰਸ, ਯਾਨੀ ਗੋਤਾਖੋਰ, ਜਿਹੜੇ ਸਰਹੱਦ ਪਾਰ ਜਾ ਕੇ ਉਹ ਕਨਸਾਈਨਮੈਂਟ ਲੈ ਕੇ ਆਉਂਦੇ ਸੀ, ਇਸ ਬੰਦੇ ਦਾ ਮੇਨ ਰੋਲ ਸੀ ਕਿ ਉਹ ਡਾਈਵਰਸ ਪ੍ਰੋਵਾਈਡ ਕਰਾਉਂਦਾ ਸੀ। So that is why this person, ਇਹਦੀ ਅਰੈਸਟ ਸੇ ਇਹ ਹੋਊਗਾ ਕਿ ਸਾਨੂੰ ਅੱਗੇ ਵੀ ਬਹੁਤ ਲੀਡਸ ਮਿਲਣਗੀਆਂ ਤੇ ਇੱਕ ਤਰ੍ਹਾਂ ਸੇ ਅਸੀਂ ਇਹ ਕਹਿ ਸਕਦੇ ਨੇ ਕਿ ਇੱਕ ਇੰਪੋਰਟੈਂਟ ਬਿਗ ਫਿਸ਼ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਤੇ ਆਲਮੋਸਟ ਪ੍ਰੋਪਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਅਸੀਂ ਇਹਨੂੰ ਰਾਉਂਡ ਅਪ ਕੀਤਾ ਹੈ। ਇਹਦੀ ਅਰੈਸਟ, ਇਹ ਜਿਹੜਾ ਗੁਲਾਬ ਸਿੰਘ ਹੈ, ਇਹ ਇੱਥੇ ਸਾਡੇ ਫਰੀਦਕੋਟ ਦਾ ਹੀ ਇੱਕ ਪਿੰਡ ਹੈ ਦੀਪ ਸਿੰਘ ਵਾਲਾ, ਉੱਥੇ ਦਾ ਵਸਨੀਕ ਹੈਗਾ। ਤੇ ਇਹਦੀ ਅਰੈਸਟ ਜਿਹੜੀ ਹੈਗੀ, ਪ੍ਰੋਪਰ ਇਹਨੂੰ ਚੇਜ਼ ਕਰਦੇ ਹੋਏ, ਫਾਲੋ ਅਪ ਕਰਦੇ ਹੋਏ ਸਾਡੀ ਟੀਮਾਂ ਵੱਲੋਂ ਇਹਦੀ ਅਰੈਸਟ ਹੋਈ ਹੈ। ਇੰਟਰਸਟਿੰਗਲੀ ਇੱਥੇ ਫਰੀਦਕੋਟ ਵਿਖੇ ਵੀ ਇਸ ਗੁਲਾਬ ਸਿੰਘ ਦੇ ਅਗੇਂਸਟ ਤਿੰਨ ਪਰਚੇ ਜਿਹੜੇ ਹੈਗੇ ਉਹ ਰਜਿਸਟਰਡ ਨੇ, ਜਿਹਦੇ 'ਚ ਜਿਹੜਾ ਲੇਟੈਸਟ ਪਰਚਾ ਹੈਗਾ ਉਹ 9 ਜੁਲਾਈ 2024 ਚ ਰਜਿਸਟਰ ਹੋਇਆ ਸੀ, ਮੁਕੱਦਮਾ ਨੰਬਰ 43 ਅੰਡਰ ਸੈਕਸ਼ਨ 308 ਸਬਸੈਕਸ਼ਨ 2, 351 ਸਬਸੈਕਸ਼ਨ 1, 351 ਸਬਸੈਕਸ਼ਨ 3 BNS ਥਾਣਾ ਸਾਦਿਕ।
ਪੁਰਾਣੇ ਜਿਹੜੇ ਦੋ ਪਰਚੇ ਹੈਗੇ ਤੇ ਉਹ ਹੈਗੇ FIR number 62 dated 9/9/23 under section 323, 41, 506, 148, 149 and FIR number 53 under section 21/7/22 under section 379, 411 ਥਾਣਾ ਸਾਦਿਕ। ਇਹ ਜਿਹੜੀ FIR ਹੈਗੀ 53, ਇਹ 'ਚ ਇਹਦੀ ਪੀਓ ਪ੍ਰੋਸੀਡਿੰਗਸ ਆਲਰੇਡੀ ਇਨੀਸ਼ੀਏਟਡ ਨੇ। ਜਿਹੜੀ FIR SSOC ਵੱਲੋਂ ਦਿੱਤੀ ਗਈ ਸੀ, ਜਿਹਦੇ 'ਚ ਹੈਵੀ ਰਿਕਵਰੀ ਸੀ, ਉਹਨਾਂ ਦੇ ਡਿਟੇਲਸ ਹੈਗੇ FIR number 26 dated 5/8/23 under section 21C, 29, 61, 25 NDPS ਤੇ 25 Arms Act SSOC and FIR number 27 dated 6/8/23 under section 21C, 29, 61 85, 25 NDPS Act SSOC।
ਜਿਹੜੇ ਬਾਰਡਰ ਦੀ ਤੁਸੀਂ ਗੱਲ ਕੀਤੀ, ਪਾਕਿਸਤਾਨ ਬਾਰਡਰ?
ਹਾਂਜੀ, ਇੰਡੋ ਪਾਕਿਸਤਾਨ ਬਾਰਡਰ। ਉਸ ਸਮੇਂ ਇਹ ਪਾਣੀ ਦੇ ਥਰੂ ਇਹ ਕੰਸਾਈਨਮੈਂਟ ਆਇਆ ਸੀ ਔਰ ਕਾਫੀ ਇੱਕ ਇੰਪੋਰਟੈਂਟ ਰਿਕਵਰੀ ਇਹ ਸੀਗੀ, ਵਨ ਆਫ the highest ਸੀਗੀ ਐਵਰ। ਸੋ ਇਹ ਇੱਕ ਨਵਾਂ ਤਰੀਕਾ ਉਸ ਸਮੇਂ ਜਿਹੜਾ ਹੈਗਾ ਉਹ ਬਰਸਟ ਹੋਇਆ ਸੀ, ਇੱਕ ਨਵਾਂ ਮੋਡਿਊਲ ਸੀ। ਸੋ ਦਿਸ ਸਿਗਨੀਫਾਈਜ਼ ਕਿ Punjab Police under the directions of CM Sahib Sardar Bhagwant Mann ਤੇ ਵਰਦੀ DGP sir Shri Gaurav Yadav, ਉਹਨਾਂ ਦੇ ਇਨਸਟਰਕਸ਼ਨਸ ਹੈਗੇ ਕਿ ਜਿੰਨੇ ਵੀ ਇਹ ਬਿਗ ਫਿਸ਼ ਹੈਗੇ, ਉਹਨਾਂ ਦੀ ਅਸੀਂ ਟੈਕਨੀਕਲ ਤਰੀਕੇ ਨਾਲ ਫਾਰਵਰਡ ਬੈਕਵਰਡ ਲਿੰਕੇਜਸ ਅਸੀਂ ਇਸਟੈਬਲਿਸ਼ ਕਰਨ ਤੇ ਹਰ ਇੱਕ ਬੰਦੇ ਨੂੰ we will go and round him up। ਔਰ ਹੁਣ ਇਹਦੀ ਅਸੀਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨਸ ਕਰਦੇ ਪਏ ਹਾਂ। We are establishing the money trail ਔਰ ਇਹਦੀ ਅਗਰ ਕੋਈ ਵੀ ਪ੍ਰਾਪਰਟੀ ਜਾਂ ਮਨੀ ਫਲੋ ਕਿੱਥੇ ਹੈ, ਉਹਨੂੰ ਅਸੀਂ ਫੋਲੋ ਕਰਦੇ ਹੋਏ ਉਹਨੂੰ ਵੀ ਅਸੀਂ ਅਟੈਚ ਕਰਾਵਾਂਗੇ।
ਮੈਡਮ, ਇਹ ਪਾਕਿਸਤਾਨੀ ਸਮਗਲਰ ਨਾਲ ਸਿੱਧੇ ਸੰਪਰਕ 'ਚ ਸੀ ਜਾਂ ਇਹ ਸਿਰਫ ਜਿਹੜੇ ਇੰਡੀਅਨ ਸਮਗਲਰ ਜਿਹੜੇ ਪਾਰ ਤੋਂ ਇੱਧਰ ਮੰਗਾਉਂਦੇ ਉਹਨਾਂ ਨੂੰ?
देखिए, कनेक्शंस डेफिनेटली हैंगे और अगर कोई बंदा डाइवर्स प्रोवाइड करा रहा है तो वो अपने लेवल ਤੇ ਤੇ ਨਹੀਂ ਕਰਾਂਦਾ ਹੈ। So whether it is a direct connection or it is via an intermediary, ਉਹ ਇਹਦੀ ਪੁੱਛਗਿੱਛ ਦੌਰਾਨ we will establish.